ਇਤਿਹਾਸ ਵਿੱਚ ਇੱਕ ਧੀ ਦਾ ਜ਼ਿਕਰ ਆਉਂਦਾ ਹੈ। ਘਰ 'ਚ ਬੇਟੀ ਹੋਈ, ਪਰਿਵਾਰ ਦੇ ਜੀ ਇਕੱਠੇ ਹੋ ਕੇ ਬਰਤਨ 'ਚ ਪਾ ਕੇ ਨੱਪ ਆਏ। ਤਾਇਆ ਆਇਆ ਘਰ, ਉਹਨੇ ਪੁੱਛਿਆ, ਭਰਦਿਆਂ ਜਵਾਕਾਂ ਦੱਸਤਾ, ਤਾਇਆ, ਆਪਣੇ ਘਰ ਨਿੱਕੀ ਜਿਹੀ ਧੀ ਆਈ ਸੀ, ਪਰ ਪਰਿਵਾਰ ਨੇ ਨੱਪ ਦਿੱਤੀ ਹੈ। ਤਾਇਆ ਜਾ ਕੇ ਕੱਢਦਾ ਉਹਨੂੰ ਧੀ ਨੂੰ, ਸਾਹ ਅਜੇ ਆਉਂਦੇ ਸੀ, ਟਾਵਾਂ ਟਾਵਾਂ ਸਾਹ ਬਚਿਆ ਸੀ। ਧੀ ਵੱਡੀ ਹੋਈ, ਪਾਲੀ। ਤੁਸੀਂ ਹੈਰਾਨ ਹੋਵੋਗੇ, ਉਸ ਧੀ ਦੀ ਕੁੱਖ ਤੋਂ ਕੌਣ ਪੈਦਾ ਹੋਇਆ ਸੀ? ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਸ ਧੀ ਦੀ ਕੁੱਖ ਤੋਂ ਪੈਦਾ ਹੋਇਆ ਸੀ ਜਿਹਨੂੰ ਪਰਿਵਾਰ ਦੇ ਜੀ ਨੱਪ ਆਏ ਸੀ ਬਾਹਰ, ਜਿਹਦਾ ਰਾਜ ਕਿੱਥੋਂ ਤੱਕ ਸੀ, ਜਿਹਦੇ ਰਾਜ ਭਾਗ ਵਿੱਚ ਅੰਗਰੇਜ਼ ਵੀ ਨੌਕਰੀ ਕਰਨ ਵਿੱਚ ਮਾਣ ਮਹਿਸੂਸ ਕਰਦੇ ਸੀ, ਜਿੱਥੇ ਵੱਡੇ ਵੱਡੇ ਮੁਸਲਮਾਨ ਅਫਸਰ, ਹਿੰਦੂ ਅਫਸਰ, ਜਿਹਦੇ ਰਾਜ ਦੀਆਂ ਉਦਾਹਰਨਾਂ ਲੋਕ ਦਿੰਦੇ ਸਨ ਕਿ ਰਾਜ ਭਾਗ ਏਦਾਂ ਚਲਾਇਆ ਜਾਂਦਾ ਹੈ। ਪਤਾ ਨਹੀਂ ਅਸੀਂ ਕਿੰਨੀਆਂ ਧੀਆਂ ਜਨਮ ਤੋਂ ਪਹਿਲੇ ਹੀ ਮਾਰ ਦਿੱਤੀਆਂ। ਅੱਜ ਸਮਾਜ ਦੁਖੀ ਵੀ ਤੇ ਤਾਂ ਹੀ ਹੋਈ ਆ। ਆਓ, ਇਹ ਕਲੰਕ ਆਪਣੇ ਮੱਥੇ ਤੋਂ ਲਾਹੋ। ਮੈਂ ਕਈ ਵਾਰੀ ਕਹਿਣਾ ਹੁੰਦਾ, ਜਿਹੜੇ ਲੋਕ ਇਹ ਚਾਹੁੰਦੇ ਨੇ ਵੀ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਨੂੰਹ ਚੰਗੀ ਮਿਲੇ, ਤੇ ਉਹਨਾਂ ਦਾ ਫਰਜ਼ ਬਣਦਾ ਉਹ ਇਹ ਵੀ ਕਹਿਣ ਆਪਣੀ ਜ਼ਿੰਦਗੀ 'ਚ ਵੀ ਅਸੀਂ ਕਿਸੇ ਨੂੰ ਜਵਾਈ ਵੀ ਚੰਗਾ ਦਈਏ। ਜੇ ਸਾਡੇ ਘਰ ਕੋਈ ਧੀ ਵਿਆਹ ਕੇ ਨਵੀਂ ਆ ਰਹੀ ਆ, ਅਸੀਂ ਕਹਿੰਦੇ ਨੂੰਹ ਚੰਗੀ ਆਵੇ ਸਾਡੇ ਘਰ, ਜਿਹੜੀ ਸਾਡੇ ਅੱਗੇ ਪਿੱਛੇ ਭੱਜੀ ਫਿਰੇ। ਤੇ ਫਿਰ ਅਗਲੇ ਪਰਿਵਾਰ ਨੂੰ ਇੱਕ ਜਵਾਈ ਚਾਹੀਦਾ ਵਧੀਆ, ਉਹ ਕੌਣ ਦੇਵੇਗਾ ਜੀ? ਤੁਸੀਂ ਆਪਣੇ ਪੁੱਤ ਨੂੰ ਭਾਵੇਂ ਜੋ ਮਰਜ਼ੀ ਕਹੀ ਜਾਓ, ਜੇ ਅਗਲੇ ਤੋਂ ਅਸੀਂ ਉਮੀਦ ਲਾਉਂਦੇ। ਅੱਜ ਮਾਫ ਕਰਨਾ, ਗੁਰਦੁਆਰਿਆਂ 'ਚ ਆਉਣ ਵਾਲੇ ਪਰਿਵਾਰ ਵੀ ਅੱਜ ਸਾਡੇ ਪਰਿਵਾਰਾਂ 'ਚ ਬਖੇੜੇ ਕਿਉਂ ਨੇ? ਕਿ ਅਸੀਂ ਗੁਰਮਤਿ ਤੋਂ ਕੋਹਾਂ ਦੂਰ ਚਲੇ ਗਏ। ਸਾਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਹੈਗਾ ਵੀ ਪਰਿਵਾਰ 'ਚ ਰਹਿਣਾ ਕਿੱਦਾਂ ਹੈ। ਜ਼ਿੰਦਗੀ ਵਿੱਚ ਕਈ ਵਾਰੀ ਤੁਹਾਨੂੰ ਕੁਝ ਚੀਜ਼ਾਂ ਜਿਹੜੀਆਂ ਅਣਡਿੱਠ ਕਰਨੀਆਂ ਪੈਂਦੀਆਂ, ਵੇਖ ਕੇ ਜਰਨਾ ਪੈਂਦਾ ਵੀ ਕੋਈ ਗੱਲ ਨਹੀਂ। ਪਰਿਵਾਰਾਂ 'ਚ ਕਈ ਵਾਰੀ, ਮਾਫ ਕਰਨਾ, ਇਹ ਵੀ ਗੱਲ ਹੁੰਦੀ ਵੀ ਨਾ ਗਲਤੀ ਵੀ ਹੋਵੇ ਤੇ ਮਾਫੀ ਮੰਗ ਕੇ ਅੱਗੇ ਵਧਣਾ ਪੈਂਦਾ ਕਈ ਵਾਰੀ, ਜੇ ਤੁਸੀਂ ਸਮਾਜ ਵਿੱਚ ਅੱਗੇ ਵਧਣਾ ਹੈ। ਨਹੀਂ ਤੇ ਅੱਜ ਬਹੁਤ ਵੱਡੀਆਂ ਘਟਨਾਵਾਂ ਸਾਡੇ ਸਮਾਜ ਵਿੱਚ ਕਿਉਂ ਵਾਪਰਦੀਆਂ? ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਵਿਚਾਰਧਾਰਾ ਤੋਂ ਕੋਹਾਂ ਦੂਰ ਜਾ ਕੇ ਬੈਠ ਗਏ ਹਾਂ। ਇੱਕ ਦਿਨ ਮੈਨੂੰ ਇੱਕ ਵੀਰ ਆਂਹਦਾ, ਸਾਰੇ ਜਾਣੇ ਤੇ ਗੁਰਦੁਆਰਿਆਂ 'ਚ ਜਦੋਂ ਮੱਥਾ ਟੇਕਣ ਜਾਂਦੇ, ਹੱਥਾਂ 'ਚ ਪੈਸੇ ਲੈ ਕੇ ਜਾਂਦੇ, ਗੁਰਦੁਆਰੇ ਦੀਆਂ ਗੋਲਕਾਂ ਨੂੰ ਜਿੰਦਰੇ ਕਿਉਂ ਮਾਰੇ ਹੁੰਦੇ ਆ? ਆਉਂਦਾ ਨਾ ਸਵਾਲ ਸਾਰਿਆਂ ਦੇ ਮਨ 'ਚ? ਆ ਜਿੰਨੇ ਆਪਾਂ ਆਏ, ਸਾਰਿਆਂ ਦੇ ਹੱਥਾਂ ਵਿੱਚ ਪੈਸੇ ਆ, ਗੋਲਕ ਨੂੰ ਜਿੰਦਰਾ ਕਿਉਂ ਮਾਰਿਆ ਜਾਂਦਾ? ਚਲੋ ਘਰਾਂ 'ਚ ਤੇ ਵੱਜਣ, 100 ਵਾਰ ਵੱਜਣ। ਪਤਾ ਕਿਉਂ? ਸਾਰੇ ਚੋਰ ਨਹੀਂ ਹੁੰਦੇ। ਚੋਰ ਹੁੰਦੇ ਨੇ 1-2%। ਉਹ ਜਿਹੜੇ 1-2% ਆ ਨਾ, ਉਹਨਾਂ ਕਰਕੇ ਲੌਕ ਲਾ ਕੇ ਰੱਖਣਾ ਪੈਂਦਾ। ਪਤਾ ਨਹੀਂ ਉਹ ਕਿੱਥੇ ਬੈਠਾ, ਹੋ ਸਕਦਾ ਮੇਰੇ ਗੋਡੇ ਨਾਲ ਗੋਡਾ ਜੋੜ ਕੇ ਬੈਠਾ ਹੋਵੇ। ਘਰਾਂ 'ਚ ਵੀ ਹੁੰਦਾ ਨਾ, ਪੰਜ ਜੀ ਹੁੰਦੇ ਆ, ਤਾਂ ਵੀ ਘਰ ਜਾ ਕੇ ਲੌਕ ਲਾ ਕੇ ਜਾਣਾ ਪਿਆ। ਘਰ ਵਾਲੀ ਘਰ ਵਾਲੇ ਤੋਂ ਲੁਕੋਈ ਜਾਂਦੀ ਹੈ ਤੇ ਘਰ ਵਾਲਾ, ਮੇਰੀਆਂ ਭੈਣਾਂ ਹੱਸਦੀਆਂ, ਜਿਹੜੇ ਮੋਬਾਈਲ ਦੇ ਪਾਸਵਰਡ ਨਹੀਂ ਇੱਕ ਦੂਜੇ ਨੂੰ ਦੱਸਦੇ, ਲੌਕ ਤੇ ਆਪੇ ਲਾਉਣੇ ਨੇ।
ਕਈ ਵਾਰੀ ਦਰਾਣੀ ਨੂੰ ਜਠਾਣੀ ਤੋਂ ਲੌਕ ਲਾਉਣਾ ਪੈਂਦਾ ਹੈ। ਉਦਾਂ ਕਹੀ ਜਾਣਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਿਹਾਰ ਐਸਾ ਬਣਾਓ। ਇਹ ਗੱਲਾਂ ਸੁਣਾਉਣੀਆਂ ਬੜੀਆਂ ਸੌਖੀਆਂ ਨੇ ਵੀ ਸਿੱਖ ਰਾਜ ਵੇਲੇ ਸੁਨਿਆਰੇ ਦੀਆਂ ਦੁਕਾਨਾਂ ਨੂੰ ਵੀ ਲੌਕ ਨਹੀਂ ਸੀ ਲੱਗਦੇ। ਸਾਨੂੰ ਆਪਣੀਆਂ ਘਰ ਦੀਆਂ ਦਰਾਣੀਆਂ, ਜਠਾਣੀਆਂ, ਸੱਸ, ਨੂੰਹ, ਪਤੀ, ਪੁੱਤ, ਧੀ ਤੋਂ ਲੌਕ ਲਾ ਕੇ ਰੱਖਣਾ ਪੈ ਰਿਹਾ ਹੈ। ਕਿਉਂ? ਇਹਦਾ ਮਤਲਬ ਮੇਰਾ ਕਿਰਦਾਰ ਨੀਵਾਂ ਹੋ ਗਿਆ। ਅਗਲੇ ਨੂੰ ਮੇਰੇ ਤੋਂ ਡਰ ਹੈ ਕਿਤੇ ਇਹਦੇ ਜਾਂਦਿਆਂ, ਜਾਣ ਤੋਂ ਬਾਅਦ ਮੈਂ ਇਹਦੀ ਮਗਰੋਂ ਚੀਜ਼ ਨਾ ਚੱਕ ਲਵਾਂ।